ਜੇ ਤੁਸੀਂ ਸਾਬਤ ਸਲੈਕ ਮਾਰਚ ਕੱਢਿਆ ਜਾ ਰਿਹਾ ਜੀ ਕੀ ਪਰਪਸ ਆ ਇਸ ਚੀਜ਼ ਦਾ ਤੇ ਕਿੰਨੇ ਕੁ ਮਲਾਕੇ ਨੇ ਸਲੈਕ ਮਾਰਦੇ ਵੀ ਤੁਹਾਨੂੰ ਨਾ ਜਾਣੀ ਵਨ ਜੋ ਪੰਜਾਬ ਅਤੇ ਗੁਜਰਾਤ ਪਟਿਆਲਾ ਰੇਂਜ ਤੋਂ ਇਹ ਜੀ ਜਿਹੜੇ ਆਉਣ ਵਾਲੇ ਸਮਾਂ ਦੇ ਅਗਲੇ 15 ਦੇ ਇਸ ਤੇ ਸੈਲੀਬ੍ਰੇਸ਼ਨ ਵੀ ਹੋ ਰਹੇ ਆ ਰਹੇ 15 ਅਗਸਤ ਦੇ ਮੌਕੇ ਤੇ ਕਈ ਪ੍ਰਕਾਰ ਦੇ ਜਿਹੜੇ ਸੱਭਿਆਚਾਰਕ ਮੀਡੀਆ ਰਹਿ ਉਸੇ ਬਾਰੇ ਹੋਣਾ ਚਾਹ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਵਨਟਾ ਉਹਨਾਂ ਦੇ ਅੰਦਰ ਉਹਨਾਂ ਨੂੰ ਸੁਖੇ ਦਾ ਭਾਵਨਾ ਪੈਦਾ ਕਰਨੀ ਜਿਹੜਾ ਇਹ ਫਲੈਗ ਮਾਰਚ ਅੱਜ ਐਸਪੀ ਸਿਟੀ ਕੁਲਵਿੰਦਰ ਚੀਨਾ ਐਸਪੀ ਸਿਟੀਵੰਦ ਸੁਖਮਨ ਸਿੰਘ ਤੋਂ ਕੋਰਸੇਡੀ ਟੂ ਮਨੋਜ ਗੋਰ ਸਿੱਦੇ ਇਹਨਾਂ ਦੇ ਐਸ.ਐਚ.ਓ. ਸਬੰਧ ਸਾਰੇ ਸ਼ਹਿਰ ਨੂੰ ਅੱਜ ਫਲੈਗ ਮਾਰਚ ਰਾਹੀਂ ਕਵਰ ਕਰਨਗੇ ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਹਨ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਜੋ ਨਸ਼ੇ ਦੇ ਰੋਕ ਦੇ ਪ੍ਰੋਗਰਾਮ ਉਹ ਵੀ ਲਗਾਤਾਰ ਚੱਲਿਆ ਤਾਂ ਕਿ 15 ਅਗਸਤ ਨੂੰ ਇਹਨਾਂ ਕਿਸੇ ਵਾਰਦਾਤ ਨੂੰ ਇੱਕ بڑے ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਜਿਹੜੇ ਵਿਸ਼ਵਾਸ ਪੂਰੀ ਰਹੇਗਾ ਜੇਕਰ ਸਾਰਾ ਇਹ ਪੁਰਾਣਾ ਸ਼ਹਿਰ ਹੀ ਕਬਰ ਹੋਊਗਾ ਜੀ ਖਾਪਰ ਕਾਲਜ ਦੇ ਇੰਦੀਆ ਵੀ ਕਬਰ ਹੋਊਗਾ ਇਸ ਸ਼ਹਿਰ ਦੇ ਜਿਹੜੇ ਪੁਰਾਣੇ ਪੀੜੀ ਏਰੀਆ ਹੋ ਗਿਆ ਤੁਸੀਂ ਕਹਿੰਦੇ ਸਰ ਆਊਟਰ ਲਈ ਜੋ ਪਬਲਿਕ ਲਈ ਆਊਟਰ ਪੁਨੀ ਉਸ ਦੇ ਲਾਵਾ ਇਨਫੈਕਟਿਡ ਦੇ ਲਈ ਇਹ ਮੈਸੇਜ ਆ ਗਿਆ ਕਿ 15 ਅਗਸਤ ਨੂੰ ਕਿਉਂਕਿ ਆਈਕੋਨਿਕ ਡੇ ਹੁੰਦਾ ਹੈ ਤੇ ਜਿਹੜੀ ਬੇਸ਼ਰੋਤੀ ਤਾਕਤਾਂ ਨੇ ਕੋਈ ਇਸੇ ਤਰ੍ਹਾਂ ਚੁਣਿਆ ਨੇ ਕਿ ਜਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ ਕੋਈ ਜੇਕਰ ਕੋਈ ਸ਼ਕਤੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਉਂਦੀ ਹੈ ਤੇ ਉਹਦੇ ਬਾਬਤ 95929 1250 ਜਿਹੜਾ ਉਹਿਆ ਨਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ 24 ਘੰਟੇ ਚੱਲੂ ਹੁੰਦਾ ਤੇ ਉਹਦੇ ਕੇ ਸੰਬੰਧ ਲੋਨ ਰੱਖੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਨ ਦੇਣ ਘਰੋ ਇਸ ਤੋਂ ਇਲਾਵਾ ਇੰਟਰਸਟੇਟ ਲਾਕਾ ਜਿਹੜੇ ਬਾਰਡਰ ਤੇ ਹਰਿਆਣਾ ਬਾਰਡਰ ਉਸ ਦੇ ਪਹਿਲਾਂ ਵੀ ਇੰਟਰਸਟੇਟ ਲਾਕਾ ਬੰਦੀ ਹੋਈ ਸੀ ਆਪਰੇਸ਼ਨ ਸ਼ੂਰ ਹੋਇਆ ਸੀ ਤੇ ਅੱਗੇ ਵੀ ਇਹ ਇੰਟਰਸਟੇਟ ਲਾਕਾ ਬੰਦੀ ਹੋ ਰਹੀ ਹੈ ਸੀ ਪਿੱਛੇ ਥੈਂਕ ਯੂ ਸੋ